ਵੈਸੇ ਆਪਾਂ ਕਰਦੇ ਆ।
ਹਾਂ।
ਤੀਜਾ ਸੂਆ ਇਹਨੇ ਝੋਟੀ ਨੇ ਜਿਹੜਾ ਮੱਝ ਨੇ ਸੂਣਾ ਵਾ।
ਠੀਕ ਆ।
ਤੇ ਵਾਈਟ ਸਿੰਗ ਤੇ ਬਿੱਲੀ ਅੱਖ।
ਬਿੱਲੀ ਅੱਖ।
ਇੱਕ ਜਿਹੜੀ ਨਾਸੇ ਦੀ ਉੱਭੜ ਕੇ ਬਾਹਰ ਆਉਂਦੀ ਆ। ਸੂਣ ਦਾ ਸਮਾਂ 8-10 ਦਿਨ ਬਾਕੀ ਆ।
ਬਿਲਕੁਲ ਜੀ।
ਮਧਰੀ ਡੌਲੀ ਦੇ ਵਿੱਚ ਆ, ਫੁੱਲ ਵਜਨ ਲੋਡ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਜੋੜਸਿੰਘ ਵਾਲਾ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਵੀਰ ਹਰਵੇਲ ਦੇ ਫਾਰਮ ਤੇ ਆਏ ਆ। ਸੋ ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਨੇ ਆ। ਡੇਅਰੀ ਫਾਰਮਿੰਗ ਦੇ ਨਾਲ ਵੀਰ ਦਾ ਪਸ਼ੂ ਵਪਾਰ ਦਾ ਕੰਮ ਆ। ਪਸ਼ੂ ਰੂਟੀਨ ਦੇ ਵਿੱਚ ਮੱਝਾਂ ਹੋਣ, ਵਹਿੜਾਂ ਹੋਣ, ਕੱਟੀਆਂ ਝੋਟੀਆਂ ਚੰਗੀਆਂ ਵੀਰ ਖਰੀਦੀ ਕਰਦਾ, ਚੰਗੇ ਪਸ਼ੂ ਤੁਹਾਡੇ ਸਾਹਮਣੇ ਪੇਸ਼ ਕਰਦਾ ਰਹਿੰਦਾ ਕਾਫੀ ਲੰਬੇ ਸਮੇਂ ਤੋਂ। ਇਹ ਪਿੰਡ ਦੋਸਤੋ ਸਭਰਾ, ਵੱਡੇ ਸਭਰਾ ਪਿੰਡ ਦੇ ਵੀ ਬਿਲਕੁਲ ਲਾਗੇ ਆ। ਇੱਧਰ ਦੁੱਬਲੀ, ਬਰਵਾਲਾ, ਚੀਮਾ, ਸੈਦੋਂ, ਸੰਗਵਾ, ਇਹ ਪਿੰਡ ਲਾਗੇ ਲਾਗੇ ਆ ਤੇ ਹਰੀਕੇ ਪੱਤਨ ਤੋਂ ਸਿਰਫ 10-12 ਕਿਲੋਮੀਟਰ ਦੀ ਦੂਰੀ ਆ। ਅੱਜ ਤਰੀਕ 30 ਅਗਸਤ, ਸਮਾਂ ਕੋਈ ਮਾਰਨਿੰਗ ਦੇ 10 ਕੁ ਵਜੇ ਦਾ। ਦੋਨੋਂ ਮੱਝਾਂ ਝੋਟੀਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ, ਦੋਨੋਂ ਗੱਭਣ ਆ, ਢੁੱਕੀਆਂ ਤਿਆਰੀ ਤੇ ਆ। ਤਕਰੀਬਨ ਹਫਤੇ ਹਫਤੇ ਦਾ ਹਜੇ ਸਮਾਂ ਇਹਨਾਂ ਦਾ ਬਾਕੀ ਆ। ਇੱਕ ਇੱਧਰ ਨੀਲੀ ਦੇ ਵਿੱਚ ਤੁਹਾਨੂੰ ਮੱਝ ਦਿਖਾ ਦਿਆਂਗੇ, ਇੱਕ ਪਰਲੇ ਪਾਸੇ ਮੋਹਰਾ ਬਰੀਡ ਦੇ ਵਿੱਚ ਬਹੁਤ ਪਿਆਰੀ ਝੋਟੀ ਆ, ਕੁੰਡੀ ਚੂਰ ਸ਼ਕੀਨ ਝੋਟੀ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਰਾਜ ਸਾਹਿਬ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ ਮੇਰੇ ਭੈਣ ਭਰਾ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰੇ?
ਹਾਂ, ਬਹੁਤ ਵਧੀਆ ਹਰਵੇਲ ਸਿਆਂ, ਠੀਕ ਠਾਕ ਆ?
ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਸ਼ੁਕਰ ਹੈ ਮਾਲਕ ਦਾ। ਅੱਜ ਵੀਰ ਹਰਵੇਲ ਦੇ ਕੋਲ ਜਿਹੜੇ ਆਪਾਂ ਦੋ ਐਨੀਮਲ ਤੁਹਾਨੂੰ ਦਿਖਾ ਦੇਣੇ ਆ ਦੋਸਤੋ, ਇਹ ਮੱਝਾਂ ਨੇ। ਇਹ ਤਕਰੀਬਨ ਤੁਸੀਂ ਮੱਝ ਵੇਖੋਗੇ, ਇਹ ਵੀ ਗੱਭਣ ਆ, ਪਰਲੇ ਪਾਸੇ ਝੋਟੀ ਆ, ਉਹ ਵੀ ਗੱਭਣ ਆ। ਹਰਵੇਲ, ਇੱਥੋਂ ਸ਼ੁਰੂਆਤ ਕਰ ਲਾ, ਇਹ ਮੱਝ ਦਾ ਸੂਆ ਕਿੰਨਾ ਕੁ ਸਮਾਂ ਇਹਦਾ ਬਾਕੀ ਹੈ ਸੂਣ ਦਾ, ਪ੍ਰੋਪਰ ਕਰ ਦਿਓ ਸਾਂਝੀ ਜਾਣਕਾਰੀ।
ਗੱਲ ਵੈਸੇ ਆਪਾਂ ਕਰਦੇ ਆ।
ਹਾਂ,
ਤੀਜਾ ਸੂਆ ਇਹਨੇ ਝੋਟੀ ਨੇ ਜਿਹੜਾ ਮੱਝ ਨੇ ਸੂਣਾ ਵਾ।
ਠੀਕ ਆ ਵੀਰ।
ਪਹਿਲੇ ਸੂਏ ਦੀਆਂ ਵੀ ਜਿਹੜੀਆਂ ਇਹਨੇ ਦੋ ਕੱਟੀਆਂ ਹੀ ਦਿੱਤੀਆਂ ਵਾ।
ਹਾਂ, ਠੀਕ ਆ।
ਤੇ ਉਮੀਦ ਹੈ ਜਿਹੜੀ ਰਾਸਿਆ ਜਿੰਨਾ ਕੁ ਮੁਤਾਬਕ ਉਹਨਾਂ ਦੇ 15 300 ਇਹਨੇ ਕਰਮ ਵਾਲੀ ਨੇ ਕੰਡੇ ਤੇ ਚਾੜਿਆ ਵਾ। ਠੀਕ ਆ, ਤੇ ਐਤਕੀ ਜਿਹੜੀ ਇਹ ਬਾਦਲ ਬੁੱਲ ਤੋਂ ਗੱਬਣਿਆ।
ਗੱਭਣ ਆ ਜੀ। ਲਓ ਵੀ ਅੱਗੇ ਨੈਕਸਟ ਬਾਦਲ ਬੁੱਲ ਤੋਂ ਗੱਭਣ ਆ। ਬਾਕੀ ਮਿਲਕਿੰਗ ਚਲੋ ਜਿੰਨੀ ਕੁ ਪਿਛਲੇ ਸੂਬੇ ਨੇ ਦੁੱਧ ਚਵਾਇਆ ਉਹ ਆਪਾਂ ਤੁਹਾਨੂੰ ਦੱਸ ਦਿੱਤਾ, ਜੋ ਪਿਛੋਂ ਬੈਕਗ੍ਰਾਉਂਡ ਇਹਦੀ ਡਿਟੇਲ ਮਿਲੀ ਆ। ਇਸ ਵਾਰ ਤੀਜਾ ਸੂਆ।
ਚੰਗੇ ਰਾਸਿਆ ਢਾਂਚੇ ਦੇ ਵਿੱਚ ਆ, ਚੰਗੀ ਭਾਰੀ ਬਾਡੀ ਦੇ ਵਿੱਚ ਆ।
ਹਾਂ ਹਾਂ,
ਸੂਣ ਦਾ ਸਮਾਂ 8-10 ਦਿਨ ਬਾਕੀ ਆ।
ਬਿਲਕੁਲ ਜੀ।
ਮਧਰੀ ਡੌਲੀ ਦੇ ਵਿੱਚ ਆ, ਫੁੱਲ ਵਜਨ ਲੋਡ। ਜੋ ਰਾਸਿਆ ਦੀ ਬਰੀਡ ਨੀਲੀ ਦੇ ਵਿੱਚ ਹੋਣਾ ਚਾਹੀਦਾ ਉਹ ਚੀਜ਼ ਆ।
ਆ
ਤੇ ਸਾਰੇ ਜਿਹੜੀਆਂ ਚੀਜ਼ਾਂ ਨੂੰ ਛੱਡ ਕੇ ਆਪਾਂ ਰਾਸਿਆ ਚਾਰ ਚੰਦ ਲਾਉਂਦੇ ਤੇ ਵਾਈਟ ਸਿੰਗ ਤੇ ਬਿੱਲੀ ਅੱਖ, ਤੇ ਜਿਹੜੇ ਇਹਦੇ ਥਣ ਤਿੰਨ ਵੀ ਵਾਈਟ ਆ ਗਏ ਆ।
ਬਿੱਲੀ ਅੱਖ। ਲਓ ਵੀ। ਸੋ ਬਾਕੀ ਪੂਰੇ ਭਾਰੇ ਢਾਂਚੇ ਦੇ ਵਿੱਚ ਆ ਦੋਸਤੋ, ਤੀਜਾ ਸੂਆ। ਅੱਖਾਂ ਉੱਖਾਂ ਤੁਸੀਂ ਵੇਖੋਗੇ ਬਿਲਕੁਲ ਬਿੱਲੀਆਂ, ਵਾਈਟ ਸਿੰਗ ਆ। ਥੋੜੀ ਜਿਹੀ ਕਿਤੇ ਨਾ ਕਿਤੇ ਚਲੋ ਸਾਰੇ ਭਰਾਵਾਂ ਨੂੰ ਪਤਾ ਹੀ ਆ, ਮੇਰੇ ਦੱਸਣ ਨਾਲ ਕੋਈ ਜ਼ਿਆਦਾ ਨਹੀਂ ਹੋਣਾ ਜਾਂ ਹਰਵੇਲ ਦੇ ਦੱਸਣ ਨਾਲ ਜ਼ਿਆਦਾ ਨਹੀਂ ਗਾ।
ਰਾਸਿਆ ਜਿੰਨੀਆਂ ਵੀ
ਓਵਰ ਵਾਈਟਨੈਸ ਬੇਸ਼ੱਕ ਹੈਗੀ ਹੈ ਥੋੜੀ ਬਹੁਤੀ ਵਿੱਚ, ਤੁਸੀਂ ਵੇਖੋਗੇ ਜਿਹੜੀ ਪਿੰਡੇ ਤੇ।
ਰਾਸਿਆ ਉਹ ਚੀਜ਼ ਨੂੰ ਆਪਾਂ ਦੇਖੀਏ ਆ, ਜਿੰਨੀਆਂ ਵੀ CIRB ਨਾਭਾ ਵਾਲਿਆਂ ਦੀਆਂ ਮੱਝਾਂ ਸਾਰੀਆਂ ਇਸੇ ਦੇ ਵਿੱਚ ਪਾਈਆਂ ਜਾਂਦੀਆਂ,
ਹਾਂ ਆ ਬਿਲਕੁਲ। ਤੇ ਉਹ ਕਿਤੇ ਨਾ ਕਿਤੇ ਥੋੜਾ ਪਿੱਠ ਤੇ ਵੀ ਨਿਸ਼ਾਨ ਆ ਗਏ ਆ, ਲੱਤਾਂ ਤੋਂ ਥੋੜੇ ਉੱਪਰ ਵੀ ਖੁੱਚਾਂ ਤੋਂ ਜਾਣ ਡਿਆ ਕਿਤੇ।
ਨਿਸ਼ਾਨ ਆ ਗਏ,
CIRB ਨਾਭੇ ਦੀ ਵੀ ਗੱਲ ਕਰ ਲਈਏ, ਉੱਥੇ ਵੀ ਜਾਨਵਰ ਜਿਹੜੇ ਆ ਸਰਕਾਰੀ ਆ, ਸਰਕਾਰੀ ਬੁੱਲ ਆ ਜਾਂ ਸਰਕਾਰੀ ਉਹ ਬਿਲਕੁਲ ਮੱਝਾਂ ਨੇ, ਠੀਕ ਆ ਜੀ।
ਇਹੀ ਚੀਜ਼ ਪਾਈ ਜਾਂਦੇ ਆ।
ਉਹਨਾਂ ਵਿੱਚ ਵੀ ਕਿਤੇ ਨਾ ਕਿਤੇ ਮਾਰਕਿੰਗ ਟੁੱਟਵੀਂ ਹੈਗੀ ਆ। ਤੇ ਬਾਕੀ ਇਹ ਜਿਹੜੀ ਮੱਝ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰਦੇ ਪਏ ਆ, ਸੋ 13 ਕਿਲੋ ਤੋਂ ਵੀਰਾਂ ਵੀ ਪਲੱਸ ਪਲੱਸ ਦੁੱਧ ਚਵਾਊਗੀ। ਚਲੋ ਪਿੱਛੋਂ ਦੱਸਿਆ ਉਹਨਾਂ ਨੇ ਵੀ 15 ਕਿਲੋ ਦੁੱਧ ਚਵਾਇਆ ਜੀ।
15 ਬਿਲਕੁਲ ਰਾਸੇ ਚਮੜੀ ਜਿਹੜੀ ਬਿਲਕੁਲ ਪਤਲੀ ਆ, ਹਰ ਇੱਕ ਜਿਹੜੀ ਨਾਸੇ ਦੀ ਉੱਭੜ ਕੇ ਬਾਹਰ ਆਉਂਦੀ ਆ ਤੇ ਵੰਡ ਸਪੇਸ ਤਰ੍ਹਾਂ ਦੀ ਬਹੁਤ ਸੋਹਣੀ ਆ ਤੇ ਚਵਾ ਇੱਕ ਨੰਬਰ।
ਹਾਂ ਲਓ ਜੀ, ਸੋ ਇਹ ਢਾਂਚਾ ਤੁਸੀਂ ਚੈੱਕ ਕਰ ਲਓ ਜੀ।
ਟਿੱਪ ਕੇ ਵੀ ਰਾਸਿਆ ਆਪਾਂ ਦਿਖਾ ਦਾਂਗੇ ਇਹਨੂੰ।
ਹਾਂ ਬਿਲਕੁਲ, ਸੋ ਤਿੱਪਣ ਦੀ ਬਿਲਕੁਲ ਇੱਕ ਨੰਬਰ ਆ। ਰਹੀ ਗੱਲ ਕਿਸੇ ਰਕਮ ਦੀ ਭਾਰ ਪਿੱਛੇ ਦੀ ਕੋਈ ਮੁਸ਼ਕਲ ਨਹੀਂ ਗੀ, ਕਿਉਂਕਿ ਗੱਭਣ ਪਸ਼ੂ।
ਰਾਸਿਆ ਥਣਾ ਦੀ ਕੋਈ ਵਾਧ ਘਾਟ ਹੋਵੇ ਤਾਂ ਆਪਣੀ ਤਸੱਲੀ ਆ, ਭਾਰ ਪਿੱਛੇ ਦੀ ਆਪਣੀ ਤਸੱਲੀ ਆ।
ਹਾਂਜੀ ਠੀਕ ਹੈ ਜੀ।
ਬਾਕੀ ਰਾਸਿਆ ਉਹ 2-4 ਦਿਨ, ਕਿਉਂਕਿ ਜਾ ਕੇ ਕੋਈ ਸੱਜਣ ਬਿਲਕੁਲ ਗਰਮ ਚੀਜ਼ ਸੁੱਟ ਦੇ ਹਨਾ, ਕੋਈ ਫਰਸ਼ ਢਾਲਵੀਂ ਹੋਵੇ, ਉਸ ਚੀਜ਼ ਦੀ ਆਪਣੀ ਕੋਈ ਤਸੱਲੀ ਨਹੀਂ ਹੁੰਦੀ।
ਹੂੰ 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 ਲਓ ਜੀ, ਬਿਲਕੁਲ ਸਫਾਈ ਵਾਲਾ ਲੇਵਾ, ਠੀਕ ਆ ਜੀ।
ਬਾਕੀ ਟਿੱਪ ਕੇ ਆਪਾਂ ਜ਼ਰੂਰ ਦਿਖਾ ਦਿੰਦੇ ਆ।
ਸੋ ਨਾਲ ਦੀ ਨਾਲ ਟਿੱਪ ਕੇ ਆਪਾਂ ਤਸੱਲੀ ਕਰਾ ਦਿਆਂਗੇ, ਕਿਉਂ ਗੱਭਣ ਮੱਝ ਆ, ਕੋਈ ਭਰਾ ਇੱਥੇ ਆਣ ਕੇ ਵੀ ਟਿੱਪਣਾ ਚਾਹੁੰਦਾ ਤੇ ਆਪਦੀ ਬਿਲਕੁਲ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ।
ਬੋਲੀ ਹਿੱਸੇ ਬਣਾ
ਰਹੀ ਗੱਲ ਭਾਰ ਪਿੱਛੇ ਦੀ, ਕੋਈ ਦਿੱਕਤ ਮੁਸ਼ਕਲ ਨਹੀਂ ਆਊਗੀ, ਠੀਕ ਆ ਜੀ। ਪੂਰੇ ਭਾਰੇ ਢਾਂਚੇ ਦੀ ਆ, ਮੀਡੀਅਮ ਹਾਈਟ ਆ ਤੇ ਰੇਟ ਵੀ ਬਿਲਕੁਲ ਜਾਇਜ਼ ਹੀ ਰਹੂਗਾ ਇਹਦਾ।
ਟਿੱਪ ਕੇ ਲੈ ਕੇ ਜਾਣੀ ਹੁੰਦੀ ਹੈ, ਹੋਰ ਵਪਾਰੀ ਕੋਲੇ ਕੋਈ ਫਾਰਮੂਲਾ ਨਹੀਂ ਹੁੰਦਾ।
ਆ ਬਸ ਬਸ ਜੀ,
ਆਹ ਦੇਖੋ ਰਾਸਿਆ ਕੱਲੇ ਕੱਲੇ ਥਣ ਦੀ ਆਪਾਂ ਧਾਰ ਦਿਖਾਉਣੇ ਆ, ਅਜੇ ਬਿਲਕੁਲ ਚੀਪਾ ਹੁੰਦੇ ਆ,
ਆ ਲਓ ਜੀ, ਲਓ ਜੀ, ਬਿਲਕੁਲ ਤਿੱਪਣ ਤੁਸੀਂ ਵੇਖੋਗੇ ਚੇਪਾ ਹੀ ਆ, ਸ਼ਹਿਦ ਹੀ ਮਖਿਆਲ।
ਸ਼ਾਇਦ ਹੀ ਆ।
ਆ ਦੇਖੋ, ਇਹ ਅਗਲੇ ਥਾਣਾ, ਠੀਕ ਆ ਜੀ।
ਆਹ ਦੇਖੋ ਜੀ ਪੋਲੀ ਦਾ ਰਾਸਿਆ ਬਿਲਕੁਲ ਭੂਕ ਵਰਗੀ।
ਇਹ ਇੱਕ ਬਹਿਣੀ ਵਾਲਾ ਅਗਲਾ ਥਾਣ ਤੁਸੀਂ ਚੈੱਕ ਕਰ ਲਿਆ, ਇਹ ਮਗਰਲੇ ਥਾਣਾ, ਠੀਕ ਆ।
ਆਹ ਦੇਖੋ ਜੀ
ਆਹ ਦੇਖੋ ਜੀ, ਠੀਕ ਆ। ਸੋ ਇੱਕੋ ਜਿਹਾ ਨਿਆਰਾ, ਬਾਕੀ ਨੀਰਾ ਇੱਕੋ ਜਿਹਾ, ਤਿੱਪਣ ਇੱਕੋ ਜਿਹੀ ਆ ਤੇ ਬਿਲਕੁਲ ਭੋਲੀ ਆ, ਠੀਕ ਆ।
ਬਹੁਤ ਵਧੀਆ ਰਾਸਿਆ, ਟਿੱਪਣ ਚੰਗੀ ਆ। ਬਾਕੀ ਕੋਈ ਵੀ ਸੱਜਣ ਨੂੰ ਹੱਥ ਪਾ ਸਕਦਾ, ਕਿਸੇ ਸੱਜਣ ਨੇ ਬਰੀਡ ਤੇ ਕੰਮ ਕਰਨਾ ਹੋਵੇ। ਅੱਗੇ ਇਹ ਬਾਦਲ ਬੁੱਲ ਤੋਂ ਗੱਭਣਿਆ।
ਠੀਕ ਆ ਵੀਰੇ, ਲਓ ਵੀ ਠੀਕ ਆ ਜੀ। ਚਲੋ ਅੱਗੇ ਚੰਗੇ ਸੀਮਨ ਤੋਂ ਗੱਭਣ ਆ, ਗਾਂ ਕੋਈ ਬੱਚਾ ਮੇਲ ਆ ਜੇ ਫੀਮੇਲ ਆ ਜੇ, ਉਹ ਚਲੋ ਕੁਦਰਤੀ ਆ, ਨੇਚਰਲੀ ਪ੍ਰੋਸੈਸ ਆ, ਮੇਲ ਫੀਮੇਲ ਆ ਜੇ, ਠੀਕ ਆ ਜੀ।
ਬਾਕੀ ਰਾਸਿਆ ਪਹਿਲਾਂ ਇਹਨੇ ਦੋ ਕੱਟੀਆਂ ਨੂੰ ਜਨਮ ਦਿੱਤਾ।
ਠੀਕ ਆ ਵੀ,
ਹਾਂਜੀ,
ਆ ਦੇਖੋ
ਬਾਕੀ ਮੁੱਲ ਰਾਸਿਆ ਇਹਦਾ ਬਿਲਕੁਲ ਲੈ ਦੇ ਜਿਹਾ ਹੋਊਗਾ 92,000 ਰੁਪਇਆ।
ਇਹ 92,
92,000 ਉਹਦੇ ਜੋ ਮਾਨਤਾਨ ਜਿਹੜਾ ਜ਼ਰੂਰ ਕੀਤਾ ਜਾਊਗਾ ਘਰ ਆਏ ਸੱਜਣਾ।
ਠੀਕ ਆ ਭਰਾ। ਲਓ ਵੀ ਇਹ 92,000 ਦੀ ਤੁਹਾਨੂੰ ਮੱਝ ਮਿਲ ਜੂਗੀ, ਠੀਕ ਆ ਜੀ। ਸ਼ੋਰ ਛਾਪੇ ਹੁੰਦੇ ਰਹਿੰਦੇ ਆ, ਮੌਕੇ ਤੇ ਹੋਊਗਾ ਮਾਨਤਾਨ।
ਕੋਈ ਰਾਸਿਆ ਕਰਨ ਨੂੰ 1.10 1.5 ਵੀ ਕਰ ਸਕਦੇ ਸੀ, ਪਰ ਨਹੀਂ, ਕੋਈ ਚਵਾ ਕੇ ਵੀ ਸੱਜਣ ਜਿਹੜਾ ਜਿਹਨੇ ਲਿਜਾਣੀ ਹੋਵੇ ਰਾਸਿਆ ਉਦੋਂ ਦਾ ਮੁੱਲ ਥੋੜਾ ਹੋਰ ਰਹੂਗਾ।
ਹਾਂ ਠੀਕ ਆ, ਹਾਂ ਠੀਕ ਆ। ਸੋ ਅੱਜ ਦਾ ਮੁੱਲ ਜਿਹੜਾ ਤੁਹਾਨੂੰ ਦੱਸ ਦਿੱਤਾ, ਠੀਕ ਆ ਜੀ। ਚਲੋ ਉਹ ਖੇਚਲ ਪੈਂਦੀ 5-7 ਦਿਨ ਜਦੋਂ ਸਾਂਭਣੀ ਸੂਤਨੀ ਹੈ, ਗਾਂ ਸਵਾ ਕੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ।
ਦੂਜਾ ਸੂਆ ਝੋਟੀ ਨੇ ਸੂਣਾ।
ਠੀਕ ਆ ਜੀ। ਲਓ ਇੱਕ ਹੀ ਰੰਗ ਆ ਵਿੱਚ ਕੋ, ਬਾਕੀ ਹੈ ਕੁਝ ਕੁ ਮਗਰ ਪੂਛ ਤੇ ਦੋ ਚਾਰ ਵਾਲ ਵਾਈਟ ਹੋਣਗੇ, ਬਾਕੀ ਹੈ ਜੈਡ ਬਲੈਕ ਹੀ ਆ।
ਰਾਸਿਆ ਜਿੰਨਾ ਕੁ ਮੋਹਰਾ ਦੇ ਵਿੱਚ ਹੋਣਾ ਚਾਹੀਦਾ 2-4 ਇੰਚ ਉਹਨੇ ਹੈਗੇ ਆ।
ਹਾਂ
ਬਾਕੀ ਹਰਿਆਣੇ ਤੋਂ ਮੱਝ ਆਈ, ਉਹਦੇ ਪਿੱਛੇ ਕੱਟੀ ਆਈ।
ਠੀਕ ਆ ਜੀ। ਲਓ ਜੀ, ਝੋਟੀ ਚੈੱਕ ਕਰੋ ਮੇਰੇ ਭਰਾ, ਠੀਕ ਆ ਜੀ।
ਬਹੁਤ ਸੋਹਣਾ ਢਾਂਚਾ ਵਾ,
ਦੂਜਾ ਸੂਆ ਝੋਟੀ ਨੇ ਸੂਣਾ, ਕੱਦ ਹਾਈਟ ਸੋਹਣਾ ਝੋਟੀ ਦਾ।
ਬਿਊਟੀ ਪੱਖ ਬਹੁਤ ਸੋਹਣਾ ਝੋਟੀ ਦਾ,
ਆਹ ਫੇਸ ਦਿਖਾਈਏ, ਬਿਲਕੁਲ ਪਤਲੀ ਬੂਥੀ ਹੈ, ਛੋਟਾ ਫੇਸ ਆ ਵੇਖੋ।
ਬਲੈਕ ਬਿਲਕੁਲ ਸ਼ਾਹੀ ਸ਼ੂਈ ਪ੍ਰੋਪਰ।
ਹਾਂ ਬਹੁਤ ਪਿਆਰੀ ਕੱਟੀ ਆ, ਠੀਕ ਆ ਜੀ, ਦੂਜਾ ਸੂਆ ਕੱਟੀ ਨੇ ਸੂਣਾ। ਅੱਗੇ ਹਰਵੇਲ ਦੱਸਿਆ ਵੀ ਕਿਹੜੇ ਸੀਮਨ ਤੋਂ ਗੱਭਣ?
ਇਹ ਰਾਸਿਆ ਫਿਲਹਾਲ ਪ੍ਰਕਾਸ਼ੀਆ ਤੋਂ ਗੱਭਣ ਹੈ, ABC ਦੇ ਤੋਂ।
ਠੀਕ ਹੈ ਜੀ, ਠੀਕ ਹੈ ਜੀ।
ਤੇ ਜਿਹੜਾ ਇਹਦਾ ਸੂਣ ਦਾ ਸਮਾਂ ਵਾ, ਉਹ ਕੋਈ 7-8 ਦਿਨ ਬਾਕੀ ਹੈ।
8-7 ਕੁ ਦਿਨ।
ਹਾਂਜੀ।
ਲਓ ਜੀ, 8-7 ਕੁ ਦਿਨ ਦੋਸਤੋ ਹਜੇ ਬਾਕੀ। ਇੱਧਰ ਕਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਦਈਏ। ਸੋ ਵਿਰਲ ਵੰਡ ਤੁਸੀਂ ਚੈੱਕ ਕਰ ਸਕਦੇ ਜੇ। ਬਾਕੀ ਸੋਹਣੀ ਆ, ਪਿੱਠ ਪੁੜੇ ਵਾਲੀ ਸਾਈਡ ਤੋਂ ਤੁਸੀਂ ਝੋਟੀ ਦੇਖੋ, ਬਹੁਤ ਸੋਹਣੀ ਪਲੀ ਪਲੋਸੀ ਆ।
ਬਾਕੀ ਰਾਸਿਆ ਸਾਈਡ ਤੋਂ ਵੀ ਥਣ ਦਿਖਾਓ, ਬਿਲਕੁਲ ਅਡਲ ਕਰਕੇ ਆ।
ਇੱਧਰ ਬਹਿਣੀ ਵਾਲੇ ਪਾਸਿਓਂ ਮਾਰੋ ਝਾਤ। ਲਓ ਜੀ, ਬਹੁਤ ਪਿਆਰੀ ਕੱਟੀ ਆ, ਠੀਕ ਆ ਜੀ, ਦੂਜਾ ਸੂਆ ਝੋਟੀ ਨੇ ਸੂਣਾ।
ਬਾਕੀ ਬਹੁਤ ਚੰਗੀ ਆ, ਕੱਦ ਕੁੱਦ ਦਾ ਫੁੱਲ ਆ, ਵਜ਼ਨ ਲੋਡ ਪੂਰਾ ਵਾ।
ਹਾਂ, ਹਰਵੇਲ ਹਜੇ ਲੈਂਦੀ ਆ ਦਿਨ ਕੋਈ 5-7 ਲੈ ਜੂ ਆਰਾਮ ਨਾਲ।
ਦਿਨ ਰਾਸਿਆ 5-7
ਆ
ਦੋਨੇ ਖੜਦੀਆਂ ਵਾ।
ਬਿਲਕੁਲ।
ਬਾਕੀ ਚੋਣ ਚੰਗੀਆਂ ਨਿਕਲਣਗੀਆਂ।
ਲਓ ਜੀ, ਇਹ ਲੈ ਜੇ 5 ਲੈ ਜੇ 7 ਦਿਨ ਹਜੇ ਲੈਂਦੀ ਆ। ਝੋਟੀ ਸਾਫ ਸੁਥਰੀ ਆ, ਲੇਵੇ ਦੀ, ਮੂੰਹ ਮੱਥੇ ਦੀ, ਠੀਕ ਆ, ਸ਼ਕੀਨ ਦੀ ਥਾਂ ਸ਼ਕੀਨ ਵੀ ਆ।
ਬਾਕੀ ਬਹੁਤ ਚੰਗੀ ਆ।
ਬਾਕੀ ਦੁੱਧ ਕਰਮਾਂ ਦੀ, ਠੀਕ ਆ ਜੀ, ਜਿਹੋ ਜਿਹੀ ਸੇਵਾ ਆਪਾਂ ਕਰ ਲਾਂਗੇ ਉਹੋ ਜਿਹਾ ਪਸ਼ੂ ਦੁੱਧ ਚ ਵਾਜੂਗਾ। ਤੇ ਦੂਜਾ ਸੂਆ ਝੋਟੀ ਜਿਹੜੀ ਆ ਤੁਹਾਨੂੰ ਦਿਖਾ ਦਿੱਤੀ ਆ।
ਬਾਕੀ ਰਾਸਿਆ ਝੋਟੀ ਬਹੁਤ ਚੰਗੀ ਆ, ਸਾਫ ਸੁਥਰੀ ਆ।
ਲਓ ਵੀ, ਠੀਕ ਆ।
ਕੋਈ ਵੀ ਸੱਜਣ ਜਿਹੜਾ ਇਹਨੂੰ ਹੱਥ ਪਾ ਸਕਦਾ।
ਬਣ ਬਣ ਜੂਗੀ ਅਜੇ ਕੋਈ 5-7 ਦਿਨਾਂ ਦੇ ਵਿੱਚ, ਤਿਆਰੀ ਕਰਨੀ ਹੈ ਜੀ।
ਅਜੇ ਰਾਸਿਆ ਢਿੱਲਾਂ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਵਾ।
ਹਾਂ,
ਬਾਕੀ ਤਿੱਪਣ ਬਹੁਤ ਵਧੀਆ।
ਠੀਕ ਆ। ਕੀ ਮੁੱਲ ਕਰਾਂਗੇ ਹਰਵੇਲ ਸਿੰਘ ਇਹਦਾ?
ਮੁੱਲ ਰਾਸਿਆ ਇਹਦਾ ਵੀ 92,000 ਰੁਪਇਆ।
ਲੈ ਵੀ 92 ਦੋ ਦਾ 92।
ਹਾਂਜੀ, ਮਾਨਤਾਨ ਹੋਊਗਾ।
ਠੀਕ ਆ ਵੀ। ਲਓ ਵੀ, ਇਹ ਵੀ 92,000 ਦੀ ਝੋਟੀ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਸੋ ਅੱਜ ਦੋ ਹੀ ਇਹ ਮੱਝਾਂ ਝੋਟੀਆਂ ਸੀ, ਇੱਕ ਤੁਹਾਨੂੰ ਮੱਝ ਦਿਖਾਤੀ ਹੈ ਪਹਿਲਾਂ।
ਬਾਕੀ ਰਾਸਿਆ ਜੇ ਆਪਾਂ ਛੋੜ ਛੱਪਿਆਂ ਦੀ ਵੀ ਗੱਲ ਕਰੀਏ, 90 ਅੰਦਰ ਆ ਕੇ ਦੋਵੇਂ ਝੋਟੀਆਂ ਦੇਵਾਂਗੇ।
ਹਾਂ,
ਇਹ ਵੀ 88 ਦੀ ਦੇਵਾਂਗੇ, ਉਹ ਵੀ 88 ਦੀ ਦੇਵਾਂਗੇ।
ਠੀਕ ਆ ਵੀ, ਲੈ ਦੇ ਹੀ ਆ ਬਸ ਹਨਾ।
ਲੈ ਦੇ ਮੁੱਲ 88 ਹੋਊਗਾ ਇਹਨਾਂ।
ਠੀਕ ਆ ਭਰਾ। ਲਓ ਵੀ, ਇਹ ਡਿਮਾਂਡ ਕੁਝ ਵੀ ਕਰਾ ਲਓ, ਵੈਸੇ 92 92,000 ਕੀਤੀ ਸੀ, 88,000 ਦੀਆਂ ਐਂਡ ਰੇਟ ਆ ਵੀ 88,000 ਦੀ ਇਹ ਮੱਝ ਮਿਲੂਗੀ, 88 ਦੀ ਉਹ ਕੱਟੀ ਪਰਲੀ ਝੋਟੀ ਮਿਲ ਜੂਗੀ। ਤੇ ਇਹ ਦੋ ਨਗ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਪੂਰੀ ਤੁਸੀਂ ਵੀਡੀਓ ਦੇਖ ਲਈ ਆ। ਬਾਕੀ ਮੇਰਾ ਭਰਾ ਇੱਥੇ ਆਣ ਕੇ ਜਿੱਦਾਂ ਮਰਜ਼ੀ ਆਪਦੇ ਹੱਥੀਂ ਵੀ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ। ਤੇ ਇੱਕ ਹਰਵੇਲ ਨੰਬਰ ਆਪਣੇ ਕਰਦੇ ਸਾਂਝੇ ਜੀ।
99063828025, 9906382025।
ਠੀਕ ਹੈ ਜੀ। ਸੋ ਅੱਜ ਫਿਲਹਾਲ ਦੋਸਤੋ ਇਹ ਦੋ ਐਨੀਮਲ ਦਿਖਾਉਣੇ ਸੀ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।